ਜੇ ਜਾਂਦਾ ਵੀ ਨਹੀਂ ਜਵਾਬ।
ਪਾਣੀ ਲੈ ਦੇ ਕਿਤੇ ਪਾਣੀ ਦੇ ਪਾਣੀ ਮਾਤਾ ਮੇਰਾ ਪੈਸਾ ਭੈਣ।
ਵਿਆਹਿਆ ਸੀ ਮੁੰਡਾ ਤੁਹਾਡਾ ਜੀ? ਤੇ ਰਹਿੰਦੇ ਕਿੱਥੇ ਆ? ਮੁੰਡੇ ਦਾ ਨਾਂ ਕੀ ਆ?
ਅਸ਼ਵਨੀ ਕੁਮਾਰ।
ਤੇ ਰਹਿੰਦੇ ਕਿੱਥੇ ਹੋ?
ਬਿਸ਼ਨਪੁਰ ਜੱਟਾਂ।
ਕੀ ਹੋਇਆ? ਕੀ?
ਅਸੀਂ ਜਦੋਂ ਕੰਮ ਤੋਂ ਆ- ਕੰਮ ਤੇ ਆਏ ਆ ਸਵਾ ਕੁ ਅੱਠ ਵਜੇ, ਉਦੋਂ ਪਟਾਕਾ ਪਿਆ ਵਾ।
ਅੱਛਾ ਜੀ, ਤੁਸੀਂ ਅੰਦਰ ਹੀ ਸੀ ਫੈਕਟਰੀ ਦੇ?
ਹਾਂਜੀ, ਅਸੀਂ ਬਾਹਰ ਭੱਜ ਕੇ ਆ ਗਏ।
ਅੱਛਾ ਜੀ, ਕਿੰਨੇ ਕੁ ਜਾਣੇ ਸੀ ਅੰਦਰ?
ਬਹੁਤ ਜ਼ਿਆਦਾ ਲੇਬਰ ਸੀ ਸਾਰੀ, ਪਾ- ਬਾਹਰ ਭੱਜ ਕੇ ਆ ਗਏ।
ਅੱਛਾ ਜੀ।
ਹੈਗਾ ਮੁੰਡਾ ਰਹਿ ਗਿਆ ਇੱਕ, ਮੁੰਡਾ ਨਹੀਂ ਨਿਕਲਿਆ। ਸਿਕਿਉਰਿਟੀ ਗਾਰਡ ਦਾ ਵਾ।
ਉੱਪਰਲੇ ਫਲੋਰ ਤੇ ਸੀਗਾ?
ਹਾਂਜੀ।
ਕੋਈ ਲੱਭਾ ਨਹੀਂ ਉਹ?
ਨਹੀਂ ਲੱਭਾ ਨਿਗਾ।
ਸਰ, ਕੀ ਇਸ ਤਰ੍ਹਾਂ ਲੱਗੀ ਆ, ਕੋਈ ਪਤਾ ਲੱਗਾ ਕਿਸ ਕਾਰਨ?
ਉਹ ਜੀ ਹੁਣ ਫੋਰੈਂਸਿਕ ਟੀਮ ਸਾਰੀਆਂ ਆਉਣਗੀਆਂ ਮੌਕੇ ਤੇ। ਇੱਕ ਵਾਰ ਤਾਂ ਸਾਡੀ ਸਾਰਿਆਂ ਦੀ ਪ੍ਰਾਇੋਰਟੀ ਇਹੀ ਹੈ ਕਿ ਮਤਲਬ ਜਿੰਨੀ ਪਬਲਿਕ ਹੈ, ਪਬਲਿਕ ਨੂੰ ਸੇਫ ਕੀਤਾ ਜਾਵੇ, ਜਿਹੜਾ ਆਸੇ-ਪਾਸੇ ਫਲੇਮੇਬਲ ਸਮਾਨ ਪਿਆ ਉਹਨੂੰ ਚੁੱਕਿਆ ਜਾਵੇ ਤੇ ਜਿੰਨੀਆਂ ਵੀ ਫਾਇਰ ਬ੍ਰਿਗੇਡ ਦਾ ਸਾਡਾ ਸਾਰਿਆਂ ਨਾਲ ਕੰਟੈਕਟ ਹੈ ਤੇ ਇੱਕ ਵਾਰ ਅੱਗ ਬੁਝੂਗੀ ਜੀ, ਉਹ ਤੋਂ ਬਾਅਦ ਫੋਰੈਂਸਿਕ ਟੀਮਸ ਕੰਮ ਕਰਨੀ ਹੈ, ਉਹ ਸਾਰੀਆਂ ਚੀਜ਼ਾਂ ਉਹ ਤੋਂ ਬਾਅਦ ਇਨਵੈਸਟੀਗੇਟ ਕੀਤੀਆਂ ਜਾਣਗੀਆਂ।
ਸਰ, ਕਿੰਨੀਆਂ ਫਾਇਰ ਬ੍ਰਿਗੇਡ ਆ ਚੁੱਕੀਆਂ ਹੁਣ ਤੱਕ?
ਹੁਣ ਤਿੰਨ ਗੱਡੀਆਂ ਜੀ ਇੱਥੇ ਖੜੀਆਂ ਤੇ ਸਾਡਾ ਮਤਲਬ ਜਲੰਧਰ ਵਾਲਿਆਂ ਨਾਲ ਵੀ ਕੰਟੈਕਟ ਹੈ, ਇੱਥੇ ਫਾਇਰ ਅਫਸਰ ਵੀ ਆਏ ਹੋਏ ਹੈ ਤੇ ਤਹਿਸੀਲਦਾਰ ਸਾਹਿਬ ਮੌਕੇ ਤੇ ਆਏ ਹੋਏ ਹੈ ਤੇ ਜਿੰਨਾ ਵੀ ਮੈਕਸਿਮਮ ਰਿਸੋਰਸਸ ਅਸੀਂ ਮੋਬਿਲਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਰ, ਆਰਮੀ ਵੀ ਅਹ, ਕੀਤੀ ਕਾਲ?
ਹਾਂਜੀ, ਅਸੀਂ ਨੋਟ ਕਰਾਇਆ ਹੋਇਆ ਜੀ, ਮਤਲਬ ਅ, ਅ, ਉਹਨਾਂ ਦੇ ਬੰਦੇ ਆਏ ਹੋਏ ਸੀਗੇ, ਸੈਂਟਰਲ ਆਰਮ ਪੁਲਿਸ ਫੋਰਸ ਵਾਲੇ ਵੀ, ਤੇ ਬਾਕੀ ਐਸਐਚਓ ਸਦਰ ਇੱਥੇ ਮੌਕੇ ਤੇ, ਐਸਐਚਓ ਸਿਟੀ ਵੀ ਆ ਰਹੇ।